ਜਿੱਥੇ ਰਾਜਵੀਰ ਜਵੰਦਾ ਵੀਰ ਦੀਆਂ ਜਿਹੜੀਆਂ ਅਸਥੀਆਂ ਲੈ ਕੇ ਪਰਿਵਾਰ ਪਹੁੰਚਿਆ ਗੁਰਦੁਆਰਾ ਪਤਾਲਪੁਰੀ ਸਾਹਿਬ। ਤੁਸੀਂ ਦੇਖ ਸਕਦੇ ਹੋ ਕੀਰਤਪੁਰੀ ਅਹ ਕੀਰਤਪੁਰ।
ਸਾਡੇ ਬੱਚੇ ਉਹਨਾਂ ਦੇ ਬੱਚੇ ਉਹਨਾਂ ਦਾ ਬੇਟਾ ਜਿਹੜਾ
ਤੇ ਮਾਤਾ ਜੀ ਹੈ ਉਹਨਾਂ ਦੇ, ਤੇ ਮਾਂ ਦੇ ਲਾਹੌਰ ਦੇਖਣੇ ਬਹੁਤ ਨਹੀਂ ਦੇਖਿਆ ਜਾਂਦਾ। ਤੇ ਤੁਸੀਂ ਦੇਖ ਸਕਦੇ ਆ ਇੱਕ ਮਾਂ ਕਿਵੇਂ ਆਪਣੇ ਜਵਾਨ ਪੁੱਤ ਨੂੰ ਉਹਦੀਆਂ ਅਸਥੀਆਂ, ਉਹਨਾਂ ਦੀਆਂ ਯਾਦਗਾਰਾਂ ਲੈ ਕੇ ਇੱਥੇ ਪਤਾਲਪੁਰੀ ਸਾਹਿਬ ਅਸਥ ਲੈ ਕੇ ਪਹੁੰਚੇ ਹੈ।
ਪੁੱਤ ਨੂੰ ਉਹਨਾਂ ਦੀ ਬੇਟੀ, ਉਹਨਾਂ ਦੇ ਫੁੱਲ ਜਿਹੜੇ ਜਲ ਪ੍ਰਵਾਹ ਕਰ ਰਹੇ ਨੇ, ਕਿਉਂਕਿ ਹੁਣ ਜਿਹੜਾ ਉਹਨਾਂ ਦਾ ਸਹਾਰਾ ਸੀਗਾ, ਪੁੱਤ ਸੀਗਾ ਰਾਜਵੀਰ ਜਵੰਦਾ ਦਾ ਬੇਟਾ ਜਿਹੜਾ ਉਹ ਬਿਲਕੁਲ ਉਹਨਾਂ ਨਾਲ ਉਹਨਾਂ ਦੀ ਬੇਟੀ ਆਪਣੇ ਪਿਤਾ ਦੇ ਬੁੱਲਾਂ ਨੂੰ ਚੁੰਮ ਰਹੀ ਹੈ ਤੇ ਪਿਤਾ ਨੂੰ ਯਾਦ ਕਰ ਰਹੀ ਹੈ।
ਦੇਖ ਸਕਦੇ ਆ ਤੁਸੀਂ ਤਸਵੀਰਾਂ। ਇਹ ਬੱਚਾ
ਛੋਟੇ ਛੋਟੇ ਬੱਚੇ ਆਪਣੇ ਪਿਤਾ ਨੂੰ ਅੱਜ ਯਾਦ ਕਰ ਰਹੇ ਨੇ। ਤਸਵੀਰਾਂ ਤੁਸੀਂ ਲਾਈਵ ਕੀਰਤਪੁਰ ਸਾਹਿਬ ਦੇ ਗੁਰਦੁਆਰਾ
ਉਹਨਾਂ ਦਾ ਛੋਟਾ ਜਿਹਾ ਬੱਚਾ ਉਹਨਾਂ ਦਾ।
ਪਤਾਲਪੁਰੀ ਸਾਹਿਬ ਤੋਂ ਦੇਖ ਰਹੇ ਹੋ।
ਤੇ ਤੁਸੀਂ ਜਿਹੜੇ ਮਾਂ ਦੇ ਲਾਹੌਰ ਹੈ ਨਹੀਂ ਦੇਖ ਸਕਦੇ ਤੁਸੀਂ, ਪਰ ਜਵਾਨੀ ਦੇ ਵਿੱਚ ਇੰਜ ਤੁਰ ਜਾਣਾ ਕਿਸੇ ਪਰਿਵਾਰ ਵਾਸਤੇ ਕਿੰਨਾ ਵੱਡਾ ਘਾਟਾ ਹੈ ਤੇ ਆਪਾਂ ਬਖੂਬੀ ਜਾਣਦੇ ਹਾਂ।
ਆਪਣੀ ਜਵਾਨੀ ਦੇ ਵਿੱਚ ਇਸ ਤਰੀਕੇ ਨਾਲ ਰਾਜਵੀਰ ਜਵੰਦਾ ਦਾ ਜਵਾਨ ਪੁੱਤ ਉਹਨਾਂ ਦੇ ਚਾਹਣ ਵਾਲਾ ਜਿਹੜੀ
ਇਹ ਘਾਟ ਤਾਂ ਦੋਸਤੋ ਕਦੇ ਪੂਰੀ ਨਹੀਂ ਹੋ ਸਕਦੀ। ਸਾਡੇ ਤੋਂ ਜ਼ਿਆਦਾ ਉਹ ਪਰਿਵਾਰ ਜਾਣਦਾ ਹੈ ਜਿਸ ਨੂੰ ਛੱਡ ਕੇ
ਬਾਈ ਕਣਕ ਦੀ ਪਰਿਵਾਰ ਅੱਜ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਵਾਸਤੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਿਆ ਗੁਰੂ ਸਾਹਿਬ ਦਾ ਜਵੰਦਾ ਦਾ ਬੇਟਾ ਤੇ ਉਹਨਾਂ ਦੀ ਬੇਟੀ ਹੈ ਨਾਲ ਉਹਨਾਂ ਦੇ ਮਾਤਾ ਜਿਹੜੀ ਆ ਆਪਣੇ ਪੁੱਤ ਨੂੰ ਯਾਦ ਕਰ ਰਹੀ ਹੈ।
ਇਹ ਛੋਟੀ ਉਮਰ ਦੇ ਵਿੱਚ ਵੱਡਾ ਨਾਮ ਨਾ ਖੱਟਣ ਵਾਲਾ ਇਹ ਸਾਡਾ ਕਲਾਕਾਰ ਵੀਰ ਰਾਜਵੀਰ ਜਵੰਦਾ। ਭਰ ਜੋਬਨ ਦੇ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਹੈ।
ਲਾਸ਼ ਨੂੰ ਹੀ
ਅੱਜ
ਕਿਰਿਆ ਦੇ ਤਰੀਕੇ ਆਲੇ ਦੁਆਲੇ ਆਪਣੇ ਪੁੱਤ ਜਿਹੜੇ ਫੁੱਲ ਸੀ ਜਲ ਸੇਵਾ ਕਰ ਰਹੀ ਹੈ।
ਪਰਿਵਾਰ ਵੱਲੋਂ ਉਸ ਉਸ ਦੇ ਅਸਤ ਇੱਥੇ ਲੈ ਕੇ ਪਹੁੰਚਿਆ ਗਿਆ ਹੈ।
ਪਰਿਵਾਰ ਆਪਣੇ ਬੱਚੇ ਦੇ
ਇਹ ਦੇਖ ਸਕਦੇ ਹਾਂ ਤਸਵੀਰਾਂ ਤੁਸੀਂ ਗੁਰਦੁਆਰਾ ਪਤਾਲਪੁਰੀ ਸਾਹਿਬ ਸ਼੍ਰੀ ਕੀਰਤਪੁਰ ਸਾਹਿਬ ਤੋਂ।
ਆਪਣੇ ਵੀਰ ਜਵੰਦਾ ਬੇਟਾ ਅਰਦਾਸ ਕਰ। ਤਸਵੀਰਾਂ ਗੁਰਦੁਆਰਾ ਪਤਾਲਪੁਰ ਸਾਹਿਬ ਤੋਂ ਦਿਖਾ ਰਹੀਆਂ ਨੇ।
ਤੇ ਲਾਹੌਰ ਨਹੀਂ ਦੇਖ ਹੁੰਦੇ ਮਾਂ ਦੇ, ਲਾਹੌਰ ਨਹੀਂ ਦੇਖ ਹੁੰਦੇ ਪਰਿਵਾਰ ਦੇ।
ਬੇਟੀ ਆਪਣੇ ਪਿਤਾ ਨੂੰ ਯਾਦ ਕਰ ਰਹੀ ਹੈ, ਪੁੱਤ ਨੂੰ ਯਾਦ ਕਰ ਰਹੀ ਹੈ, ਪਤਨੀ ਆਪਣੇ
ਇਹ ਦੇਖ ਸਕਦੇ ਹੋ ਤੁਸੀਂ ਉਹਨਾਂ ਦੇ ਧਰਮ ਪਤਨੀ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਬੱਚੇ ਤੇ ਹੋਰ ਸਾਕ ਸੰਬੰਧੀ ਰਿਸ਼ਤੇਦਾਰ, ਪਰਿਵਾਰ ਦੇ ਮੈਂਬਰ।
ਸਕੇ ਭਾਈ ਨੂੰ ਯਾਦ ਕਰ ਰਹੀ ਹੈ। ਤੇ ਇਹ ਅੰਤਮ ਨੇ ਕਿ ਜਿਹੜੇ ਫੁੱਲ ਜਿਹੜੇ ਆ ਕਰ ਰਹੀ ਹੈ। ਹੱਥ ਸਾਦਗੀ ਦੇ ਤਰੀਕੇ ਨਾਲ ਪਰਿਵਾਰ ਦੇ ਨਾਲ ਚੜ੍ਹਦੀ ਉਮਰ ਦੇ ਕਲਾਕਾਰ ਨੂੰ ਜਿਹੜੇ ਜਾਣ ਲਈ ਦਿੱਤੇ ਗਿਆ ਹੈ। ਸ਼ੌਂਕ ਦੀ ਜਿਹੜਾ ਪਰਿਵਾਰ
ਬਹੁਤ ਔਖਾ ਹੈ ਦੋਸਤੋ, ਬਹੁਤ ਔਖਾ ਹੈ।
ਪਰਿਵਾਰ ਦੇ ਅੰਤਿਮ ਅਦਾਇਗੀ ਜਿਹੜੀ ਹੈ ਉਹ ਰਾਜਵੀਰ ਜਵੰਦਾ ਨੂੰ ਦਿੱਤੀ ਜਾ ਰਹੀ ਹੈ। ਉਹਦੇ ਪਰਿਵਾਰ ਦੇਖ ਰਹੇ ਹਾਂ ਕਿ ਇਸ ਵਕਤ ਤੁਹਾਡੇ ਗੁਰਦੁਆਰਾ ਪਤਾਲਪੁਰ ਸਾਹਿਬ ਦੀਆਂ ਤਸਵੀਰਾਂ ਨੇ। ਮਾਤਾ ਆਪਣੇ ਪੁੱਤ ਨੂੰ ਬਾਰ ਬਾਰ ਯਾਦ ਕਰ ਰਹੀ ਹੈ, ਬੇਟੀ ਆਪਣੇ ਪਿਤਾ ਨੂੰ ਯਾਦ ਕਰ ਰਹੀ ਹੈ, ਪੁੱਤਰ ਆਪਣੇ ਪਿਤਾ ਨੂੰ ਯਾਦ ਕਰ ਰਿਹਾ ਹੈ।
ਇਹ ਜਿਹੜੇ ਮਾਂ ਦੇ ਲਹੂਰ ਹੈ, ਇਹ ਜਿਹੜੇ ਮਾਂ ਦੇ ਵੈਣ ਹੈ, ਇਹ ਮਾਂ ਦੇ ਉਸ ਪਰਮਾਤਮਾ ਦੇ ਅੱਗੇ ਜਿਹੜੇ ਤਰਲੇ ਉਹ ਨਹੀਂ ਦੇਖੇ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਇਸ ਵਕਤ ਗੁਰਦੁਆਰਾ ਪਤਾਲਪੁਰੀ ਸਾਹਿਬ ਖੜ੍ਹੇ ਹਾਂ, ਜਿੱਥੇ ਵੀਰ ਰਾਜਵੀਰ ਜਵੰਦਾ ਜਿਹੜੇ ਪਿਛਲੇ ਦਿਨੀ ਸਦੀਵੀ ਵਿਛੋੜਾ ਭਰ ਜਵਾਨੀ ਦੇ ਵਿੱਚ ਦੇ ਗਏ ਸਨ। ਅੱਜ ਉਹਨਾਂ ਦਾ ਪਰਿਵਾਰ ਇੱਥੇ ਅਸਤ ਲੈ ਕੇ ਪਤਾਲਪੁਰੀ ਸਾਹਿਬ ਪਹੁੰਚਿਆ ਸੀ। ਅੱਜ ਉਹਨਾਂ ਦਾ ਜਿਹੜਾ ਲਹੂਰ ਹੈ ਨਹੀਂ ਦੇਖਿਆ ਗਿਆ। ਬਹੁਤ ਦੁੱਖ ਹੁੰਦਾ ਜਦੋਂ ਭਰ ਜਵਾਨੀ ਦੇ ਵਿੱਚ ਕੋਈ ਵਿਛੋੜਾ ਦੇ ਜਾਂਦਾ ਹੈ। ਜਿਹੜੇ ਪਰਿਵਾਰ ਦੇ ਜਿਹੜਾ ਦੁੱਖ ਹੈ, ਉਹ ਮਾਂ ਦਾ ਦੁੱਖ ਨਹੀਂ ਦੇਖਿਆ ਜਾਂਦਾ, ਉਹਨਾਂ ਬੱਚਿਆਂ ਦਾ ਦੁੱਖ ਨਹੀਂ ਦੇਖਿਆ ਜਾਂਦਾ, ਉਹਨਾਂ ਦੇ ਵਾਈਫ ਦਾ ਉਹ ਦੁੱਖ ਨਹੀਂ ਦੇਖਿਆ ਜਾਂਦਾ ਕਿ ਜਿਹਦੇ ਜਿਹੜੇ ਇਸ ਉਮਰ ਦੇ ਵਿੱਚ ਉਹ ਇਸ ਜਵਾਨੀ ਦੇ ਵਿੱਚ ਇਸ ਪਰਿਵਾਰ ਨੂੰ ਛੱਡ ਕੇ ਤੁਰ ਗਿਆ ਹੈ। ਦੂਰੋਂ ਦੂਰੋਂ ਲੋਕ ਆਉਂਦੇ ਆ, ਬਾਹਰੋਂ ਆਉਂਦੇ ਆ, ਸਾਕ ਸੰਬੰਧੀ ਆਉਂਦੇ ਆ, ਥੋੜ੍ਹਾ ਬਹੁਤ ਦੁੱਖ ਮਨਾ ਕੇ ਉਹਨਾਂ ਨੇ ਆਪਣੇ ਆਪਣੇ ਘਰੀ ਚਲੇ ਜਾਣਾ, ਪਰ ਇਸ ਪਰਿਵਾਰ ਨੂੰ ਹਮੇਸ਼ਾ ਵਾਸਤੇ ਇਹ ਦੁੱਖ ਦੇ ਕੇ ਚਲਾ ਗਿਆ ਹੈ ਜਿਹੜਾ ਕਲਾਕਾਰ ਵੀਰ ਰਾਜਵੀਰ ਜਵੰਦਾ। ਹਿਡਨ ਸਾਈਡ ਦੇ ਨਾਲ ਤੁਹਾਡੇ ਨਾਲ ਕੀਰਤਪੁਰ ਸਾਹਿਬ ਤੋਂ।
ਕੈਮਰਾ ਮੂੰਹ ਤੇ।